ਸਾਡੇ ਸਮਾਜ ਦੇ ਬਹੁਤ ਹੀ ਬੁੱਧੀਜੀਵੀ ਜਿਹੜੇ ਵਰਗ ਦੇ ਵਿੱਚ ਸਾਡੇ ਸਾਥੀ ਆਉਂਦੇ ਆ, ਸਾਡੇ ਸਾਰੇ ਸਮਾਜ ਦੇ ਆਗੂ ਆ, ਉਹ ਅੱਜ ਇਹ ਮੂਵੀ, ਫੂਲੇ ਮੂਵੀ ਇਹ ਚੱਲ ਰਹੀ ਆ ਜੀ, AG theatre ਆਪਣੇ ਬੱਡੋਂ ਸਰਦੁੱਲਾ ਵਿੱਚ, ਸਰਦੁੱਲਾਪੁਰ ਵਿੱਚ। ਤੇ ਇਸ ਮੂਵੀ ਬਾਰੇ ਜਿਹੜਾ ਜਿੰਨੀ ਗੱਲ ਕੀਤੀ ਜਾਵੇ ਉਨੀ ਘੱਟ ਆ। ਇਹਦੇ ਵਿੱਚ ਸਾਡੇ ਜਿਹੜੇ ਸਮਾਜ ਦੇ ਵਿੱਚ ਪਹਿਲਾਂ ਕੋਈ ਕੁਰੀਤੀਆਂ ਚੱਲਦੀਆਂ ਸੀਆਂ, ਉਹਦੇ ਬਾਰੇ ਇਸ ਫਿਲਮ 'ਚ ਬਹੁਤ ਹੀ ਬਖੂਬੀ ਦੱਸਿਆ ਗਿਆ ਹੈ। ਦੇਖੋ, ਉਸ ਵੇਲੇ ਅੰਗਰੇਜ਼ਾਂ ਨਾਲ ਇੱਕ ਸਾਡੀ ਆਜ਼ਾਦੀ ਦੀ ਲੜਾਈ ਚੱਲਦੀ ਸੀਗੀ ਔਰ ਉਸ ਆਜ਼ਾਦੀ ਦੀ ਲੜਾਈ ਦੇ ਨਾਲ ਨਾਲ ਇੱਕ ਸਾਡੀ ਉਹ ਲੜਾਈ ਵੀ ਚੱਲਦੀ ਸੀ ਜਿਹੜੀ ਕਿ ਜਿਹੜਾ ਸੰਤਾਪ 5000 ਸਾਲ ਤੋਂ ਸਮਾਜ ਦਾ ਇੱਕ ਬਹੁਤ ਵੱਡਾ ਵਰਗ, ਇੱਕ ਹਿੱਸਾ ਭੋਗ ਰਿਹਾ ਸੀਗਾ। ਔਰ ਇਸ ਵਾਸਤੇ ਇਹ ਜਿਹੜੇ ਸਾਡੇ ਮਹਾਂਪੁਰਸ਼ ਹੋਏ ਆ, ਜਿਹੜੇ ਸਾਡੇ ਲੀਡਰ ਹੋਏ ਆ, ਸਾਹਿਬਾਨ ਹੋਏ ਆ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸੰਘਰਸ਼ ਕੀਤਾ, ਉਹਨੇ ਆਪਣੀ ਜਾਨਾਂ ਦੀ ਪਰਵਾਹ ਨਹੀਂ ਕੀਤੀ, ਆਪਣੀਆਂ ਬਹੁਤ ਕੁਰਬਾਨੀਆਂ ਦਿੱਤੀਆਂ। ਔਰ ਇਸ ਫਿਲਮ ਦੇ ਵਿੱਚ ਰਾਹੀਂ ਜਿਹੜੀ ਫੂਲੇ ਜੋੜੀ ਆ, ਜੋਤੀਬਾ ਫੂਲੇ ਤੇ ਸਾਵਿਤਰੀ ਬਾਈ ਫੂਲੇ, ਉਹਨਾਂ ਬਾਰੇ ਬਹੁਤ ਹੀ ਬਖੂਬੀ ਦੱਸਿਆ ਗਿਆ ਆ। ਜਿਹੜਾ ਉਹਨਾਂ ਦਾ ਸੰਘਰਸ਼ ਆ, ਉਹਦੇ ਬਾਰੇ ਬਿਆਨ ਕੀਤਾ ਗਿਆ ਆ ਕਿ ਕਿੱਦਾਂ ਉਹਨਾਂ ਨੇ ਸਮਾਜ ਦੀਆਂ ਔਰਤਾਂ ਨੂੰ, ਜਿਹੜੀਆਂ ਬੇਟੀਆਂ ਸੀਆਂ, ਬੱਚੀਆਂ ਸੀਆਂ, ਉਹਨਾਂ ਨੂੰ ਪੜ੍ਹਾਉਣ ਵਾਸਤੇ ਉਹਨੇ ਕਿੰਨਾ ਉਪਰਾਲਾ ਕੀਤਾ। ਔਰ ਇਸ ਤੋਂ ਇਲਾਵਾ ਸਮਾਜ ਵਿੱਚ ਜਿਹੜੀਆਂ ਵਿਡੋ, ਜਿਹੜੀਆਂ ਵਿਧਵਾ ਔਰਤਾਂ ਹੁੰਦੀਆਂ ਸੀਆਂ, ਉਹਨਾਂ ਦੀ ਜ਼ਿੰਦਗੀ ਕਿੱਦਾਂ ਨਰਕ ਤੋਂ ਬੁਰੀ ਹੁੰਦੀ ਸੀ, ਉਹਦੇ ਬਾਰੇ ਵੀ ਇਸ ਫਿਲਮ ਵਿੱਚ ਬਹੁਤ ਚੰਗੇ ਤਰੀਕੇ ਨਾਲ ਦੱਸਿਆ ਗਿਆ ਆ। ਸਮਾਜ ਜਿਹੜਾ, ਜੇ ਅਸੀਂ ਅੱਜ ਸਮਾਜ ਦੇਖਦੇ ਹਾਂ, ਸਾਰਾ ਬਰਾਬਰਤਾ ਦਾ, ਭਾਈਚਾਰਾ, ਸਮਾਨਤਾ ਜਿਹੜੀ ਆ, ਅੱਜ ਸਮਾਜ ਵਿੱਚ ਆਈ ਹੋਈ ਆ। ਸਾਨੂੰ ਦਿਖਦਾ ਕਿ ਸਾਡੀਆਂ ਭੈਣਾਂ DC, ਰਾਸ਼ਟਰਪਤੀ, ਪ੍ਰਧਾਨ ਮੰਤਰੀ, ਕਿੱਡੀਆਂ ਵੱਡੀਆਂ ਵੱਡੀਆਂ ਪੋਸਟਾਂ ਲੈ ਕੇ ਬੈਠੀਆਂ ਆ, ਸਕੂਲਾਂ ਵਿੱਚ ਟੀਚਰ ਲੱਗੇ ਹੋਏ ਆ ਔਰ ਕਿੱਡੇ ਵੱਡੇ ਅਹੁਦਿਆਂ ਤੇ ਬੈਠੇ ਆ, ਵਿਗਿਆਨਕ, ਸਾਇੰਟਿਸਟ ਬਣੀ ਹੋਈਆਂ ਆ। ਇਹ ਸਭ ਕੁਝ ਜਿਹੜਾ ਹੋਇਆ ਆ, ਇਹ ਇਹਨਾਂ ਜਿਹੜੇ ਮਹਾਂਪੁਰਸ਼ ਆ, ਇਹਨਾਂ ਦੇ ਸੰਘਰਸ਼ ਕਰਕੇ, ਇਹਨਾਂ ਦੇ ਸਟਰਗਲ ਕਰਕੇ ਸਾਰਾ ਕੁਝ ਸੰਭਵ ਹੋ ਪਾਇਆ ਆ। ਤੋ ਅੱਜ ਜਿਹੜੀ ਇਹ ਅਸੀਂ ਮੂਵੀ ਦੇਖਣ ਆਏ ਆ, ਜਿਹਦੇ ਵਿੱਚ ਸਾਵਿਤਰੀ ਫੂਲੇ ਤੇ ਜੋਤੀਬਾ ਫੂਲੇ ਦੋਹਾਂ ਨੇ ਜਿਹੜਾ ਆਮ ਲੋਕਾਂ ਦੇ ਲਈ ਸੰਘਰਸ਼ ਕੀਤਾ, ਜਿਹਦੇ ਵਿੱਚ ਉਹਨਾਂ ਨੇ ਸਮਾਜ ਦਾ ਜਿਹੜਾ ਦੱਬਿਆ ਕੁਚਲਿਆ ਵਰਗ ਸੀ, ਬਹੁਤ ਵੱਡਾ ਵਰਗ ਸੀ, ਉਹਨੂੰ ਉਠਾਉਣ ਦੇ ਵਾਸਤੇ ਉਹਨਾਂ ਨੇ ਗਰਲ ਐਜੂਕੇਸ਼ਨ ਲਈ ਜੋ ਕੰਮ ਕੀਤਾ, ਉਹਨਾਂ ਨੇ ਜੋ ਬੱਚਿਆਂ ਲਈ ਸਕੂਲ ਖੋਲ੍ਹੇ, ਉਹ ਜਿੱਦਾਂ ਆਪਾਂ ਦੇਖਦੇ ਹਾਂ ਕਿ ਉਹਨਾਂ ਦੀ ਵਾਈਫ ਜਿਹੜੀ ਸਾਵਿਤਰੀ ਫੂਲੇ, ਉਹ ਖੁਦ ਪਹਿਲਾਂ ਅਨਪੜ੍ਹ ਲੇਡੀ ਸੀ। ਉਹਨਾਂ ਨੇ ਖੁਦ ਉਹਨਾਂ ਨੂੰ, ਸਾਵਿਤਰੀ ਬਾਈ ਫੂਲੇ ਨੇ, ਜੋਤੀਬਾ ਫੂਲੇ ਨੇ ਪੜ੍ਹਾਇਆ। ਪੜ੍ਹਾਉਣ ਤੋਂ ਬਾਅਦ ਜਦੋਂ ਉਹਨੂੰ ਲੱਗਾ ਕਿ ਉਹਨਾਂ ਕੋਲ ਇੱਕ ਫਾਰਮਲ ਐਜੂਕੇਸ਼ਨ ਵੀ ਹੋਣੀ ਚਾਹੀਦੀ ਆ, ਤਾਂ ਉਹਨਾਂ ਨੇ ਉਹਨਾਂ ਨੂੰ ਇੱਕ ਪ੍ਰੋਫੈਸ਼ਨਲ ਕੋਰਸ ਵੀ ਕਰਾਇਆ। ਉਹ ਤੋਂ ਬਾਅਦ ਉਹਨਾਂ ਕੁੜੀਆਂ ਨੂੰ, ਉਹਨਾਂ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਆਪਣੀ ਵਾਈਫ ਸਾਵਿਤਰੀ ਫੂਲੇ ਤੇ ਫਾਤਮਾ ਸ਼ੇਖ, ਉਹਨਾਂ ਦੋਹਾਂ ਨੇ ਰਲ ਕੇ ਗਰਲ ਐਜੂਕੇਸ਼ਨ ਲਈ ਬਹੁਤ ਸਾਰਾ ਕੰਮ ਕੀਤਾ। ਤੋ ਇਸ ਫਿਲਮ ਦੇ ਮਾਧਿਅਮ ਰਾਹੀਂ ਅਸੀਂ ਜਿਹੜਾ ਉਹ ਸੰਘਰਸ਼ ਆ, ਉਸ ਸੰਘਰਸ਼ ਨੂੰ ਮਹਿਸੂਸ ਕਰਦੇ ਹੋਏ ਆਪਣੇ ਸਾਰੇ ਸਾਥੀਆਂ ਨੂੰ ਫਿਲਮ ਦੇਖਣ ਲਈ ਅੱਜ ਇਨਵਾਈਟ ਕੀਤਾ ਸੀਗਾ। ਬਹੁਤ ਵੱਡੀ ਗਿਣਤੀ ਵਿੱਚ ਸਾਡੀ ਭੈਣਾਂ ਜਿਹੜੀਆਂ ਆ, ਸਾਡੀਆਂ ਬੇਟੀਆਂ, ਸਾਡੀਆਂ ਮਾਤਾਵਾਂ, ਸਾਡੇ ਬੱਚੇ, ਸਾਡੇ ਬਜ਼ੁਰਗ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਕੋਲ ਪਹੁੰਚੇ ਆ। ਔਰ ਸਾਨੂੰ ਇਹ ਜਿਹੜਾ ਸ਼ੋਅ ਸਾਡਾ ਹਾਊਸਫੁੱਲ ਤੋਂ ਵੀ ਸਾਡਾ ਓਵਰਫਲੋ ਸ਼ੋਅ ਚੱਲ ਰਿਹਾ ਆ। ਔਰ ਸਾਨੂੰ ਇੰਨੇ ਮਤਲਬ ਕਿ ਫੋਨ ਆ ਰਹੇ ਆ ਕਿ ਤੁਸੀਂ ਜੀ ਇਹ ਸ਼ੋਅ ਅੱਗੇ ਵੀ ਕੰਟੀਨਿਊ ਕਰੋ, ਤੇ ਅਸੀਂ ਬਹੁਤ ਜਲਦੀ ਹੀ ਇੱਕ ਜਾਂ ਦੋ ਦਿਨ ਦੇ ਵਿੱਚ ਅਸੀਂ ਅਗਲਾ ਸ਼ੋਅ ਚਲਾਵਾਂਗੇ। ਉਹ ਤੋਂ ਬਾਅਦ ਸੰਡੇ ਨੂੰ ਕੋਸ਼ਿਸ਼ ਕਰਾਂਗੇ ਅਸੀਂ ਇੱਕ ਜਾਂ ਦੋ ਸ਼ੋਅ ਨਾਲ ਕੰਟੀਨਿਊ ਚਲਾਈਏ। ਔਰ ਇਹ ਜਿਹੜਾ ਮਤਲਬ ਕਿ ਸੰਘਰਸ਼ ਆ, ਜਿਹੜਾ ਕਾਰਵਾਂ ਹੈ, ਰੁਕਣਾ ਨਹੀਂ ਚਾਹੀਦਾ। ਅੱਗੇ ਤੋਂ ਅੱਗੇ ਅਸੀਂ ਜਿਹੜਾ ਵੀ ਸਮਾਜ ਦੇ ਵਾਸਤੇ, ਸਮਾਜ ਨੂੰ ਕੋਈ ਸੇਧ ਦੇਣ ਵਾਲੀਆਂ ਫਿਲਮਾਂ ਆ, ਉਹ ਜਦੋਂ ਵੀ ਰਿਲੀਜ਼ ਹੋ ਗਈਆਂ, ਮੈਂ ਸਾਰੇ ਆਪਣੇ ਭਰਾਵਾਂ ਤੋਂ ਇਹ ਆਸ ਕਰਦਾ ਆ ਕਿ ਵੱਧ ਚੜ੍ਹ ਕੇ ਜਿੱਦਾਂ ਅਸੀਂ ਹੁਣ ਇਸ ਵੇਲੇ ਇਕੱਠੇ ਹੋਏ ਆ, ਸਾਰੇ ਇਕੱਠੇ ਹੋ ਕੇ ਦੁਬਾਰਾ ਫੇਰ ਅਸੀਂ ਇੱਦਾਂ ਦੀਆਂ ਫਿਲਮ ਪ੍ਰਮੋਟ ਕਰੀਏ। ਔਰ ਇਹ ਫਿਲਮ ਅਸੀਂ ਕਿਸੇ ਸੋਸ਼ਲ ਪਲੇਟਫਾਰਮ ਤੇ ਦੇਖਣ ਦੀ ਬਜਾਏ ਜੇ ਅਸੀਂ ਥੀਏਟਰ ਵਿੱਚ ਆ ਕੇ ਦੇਖੀਏ ਤਾਂ ਉਹਦੇ ਨਾਲ ਇਹ ਆ ਕਿ ਜਿਹੜੇ ਬੰਦੇ ਫਿਲਮ ਬਣਾਉਂਦੇ ਆ, ਡਾਇਰੈਕਟਰ ਆ, ਪ੍ਰੋਡਿਊਸਰ ਆ, ਉਹਦੇ ਪਿੱਛੇ ਕਿੰਨੀ ਟੀਮ ਜੁੜੀ ਹੋਈ ਆ, ਕਿੰਨੇ ਉਹ 'ਚ ਕਲਾਕਾਰ ਆ, ਕਿੰਨੇ ਬੰਦਿਆਂ ਦੀ ਰੋਜੀ ਰੋਟੀ ਉਹ 'ਤੇ ਚੱਲ ਰਹੀ ਆ। ਅਗਰ ਅਸੀਂ ਟਿਕਟ ਲੈ ਕੇ ਫਿਲਮ ਦੇਖਾਂਗੇ ਤਾਂ ਉਹਦੇ ਨਾਲ ਇੱਕ ਤਾਂ ਉਹਨਾਂ ਨੂੰ ਬਲ ਮਿਲੇਗਾ ਹੋਰ ਨਵੀਆਂ ਫਿਲਮਾਂ ਇੱਦਾਂ ਦੀਆਂ ਬਣਾਉਣ ਵਾਸਤੇ, ਤੇ ਦੂਜੇ ਨੰਬਰ ਤੇ ਜਿਹੜਾ ਸਾਡਾ ਇੱਕ ਕਿਸਮ ਦਾ ਦਸਵੰਧ ਵੀ ਅਸੀਂ ਇਹਦੇ ਵਾਸਤੇ ਕੱਢ ਰਹੇ ਹਾਂ। ਤੋ ਅਸੀਂ, ਹਾਂਜੀ ਸਰ।
ਜਿਸ ਤਰ੍ਹਾਂ ਹੁਣ ਫੂਲੇ ਫਿਲਮ ਦੇ ਵਿੱਚ ਸੀਨ ਸ਼ੋਰਟ ਜਿਹੜੇ ਵਾਇਰਲ ਕੀਤੇ ਗਏ ਸੀ, ਉਹਦੇ ਵਿੱਚੋਂ ਕਾਫੀ ਜਿਹੜੇ ਆ ਸੀਨ ਕੱਟ ਦਿੱਤੇ ਗਏ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਯੈਸ, ਹਾਂ, ਕੁਝ ਸੀਨ ਜਿਹੜੇ ਆ, ਜਿਹੜੇ ਮਤਲਬ ਕਿ ਜਿਹੜੇ ਸਮਾਜ ਦੀ ਮੈਂ ਗੱਲ ਕਰਦਾ ਕਿ ਇਹ ਜਿਹੜਾ ਫਿਲਮ ਕਿਸੇ ਜਾਤ ਵਿਸ਼ੇਸ਼ ਦੇ ਖਿਲਾਫ ਨਹੀਂ ਹੈਗੀ, ਕਿਸੇ ਵਰਗ ਦੇ ਖਿਲਾਫ ਨਹੀਂ ਹੈਗੀ। ਇਹ ਜਿਹੜੀ ਇੱਕ ਵਿਚਾਰਧਾਰਾ ਸੀ, ਜਿਹੜੀ ਇੱਕ ਜਿਹਨੂੰ ਅਸੀਂ, ਚਲੋ ਹੁਣ ਆਪਾਂ ਸਮਾਜ ਬੈਠਾ ਸੀ, ਕਹਿ ਸਕਦੇ ਕਿ ਮਨੂਵਾਦੀ ਵਿਚਾਰਧਾਰਾ ਜਿਹੜੀ ਸੀਗੀ, ਉਹਦੇ ਖਿਲਾਫ, ਉਸ ਵਿਚਾਰ ਦੇ ਖਿਲਾਫ ਜਿਹੜੀ ਇੱਕ ਵਿਚਾਰਧਾਰਾ ਲੜਦੀ ਸੀ, ਜਿਹਨੇ ਉਹਦੇ ਖਿਲਾਫ ਕੰਮ ਕੀਤਾ, ਇੱਕ ਸਮਾਜ ਨੂੰ ਸਮਤਾ, ਸਮਾਨਤਾ, ਭਾਈਚਾਰੇ ਦਾ ਸੰਦੇਸ਼ ਦੇਣ ਲਈ ਜਿਹੜੀ ਵਿਚਾਰਧਾਰਾ ਨੇ ਕੰਮ ਕੀਤਾ, ਇਹ ਉਸ ਵਿਚਾਰਧਾਰਾ ਦੀ ਗੱਲ ਕੀਤੀ ਗਈ ਇਸ ਫਿਲਮ ਦੇ ਵਿੱਚ। ਤੋ ਇਸ ਫਿਲਮ ਦੇ ਥਰੂ ਜਿਹੜੀ ਆ ਇੱਕ ਮੈਸੇਜ ਦਿੱਤਾ ਜਾ ਰਿਹਾ ਆ ਕਿ ਭਾਵੇਂ ਦੀ ਕੁਝ ਸੀਨ ਇਹਦੇ ਵਿੱਚੋਂ ਕੱਟੇ ਗਏ ਆ, ਲੇਕਿਨ ਫਿਰ ਵੀ ਬਹੁਤ ਕੁਝ ਜਿਹੜਾ ਦਿਖਾਇਆ ਗਿਆ ਆ ਔਰ ਅਸੀਂ ਉਸ ਸੀਨ ਤੋਂ ਅਸੀਂ ਦਿਸ਼ਾ ਲੈ ਸਕਦੇ ਹਾਂ। ਔਰ ਇਹ ਜਿਹੜੀ ਗੱਲ ਆ, ਇਹ 'ਚ ਕੋਈ ਫਿਲਮੀ ਗੱਲ ਨਹੀਂ ਹੈਗੀ, ਇਹ ਉਹ ਸੱਚਾਈ ਹੈ ਜਿਹੜੀ ਸਾਡੇ ਬਜ਼ੁਰਗਾਂ ਨੇ, ਸਾਡੇ ਰਹਿਬਰਾਂ ਨੇ ਆਪਣੇ ਪਿੰਡੇ ਉੱਪਰ ਹੰਢਾਈ ਆ। ਤੋ ਇੰਨਾ ਗੱਲ ਕਹਿੰਦਾ ਹੋਇਆ, ਧੰਨਵਾਦ ਜੀ।
ਵਾਓ, ਕਮਾਲ ਕਰ ਦਿਆ ਇਤਨਾ।
ਮੈਡਮ, ਅੱਜ ਫੂਲੇ ਫਿਲਮ ਜਿਹੜੀ ਹੈ ਲੱਗੀ ਹੈ, ਕਿਸ ਤਰ੍ਹਾਂ ਦੀ ਲੱਗੀ ਫਿਲਮ ਤੁਹਾਨੂੰ ਜੀ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਾਨੂੰ ਸਾਰਿਆਂ ਨੂੰ, ਸਾਡੀ ਸੁਸਾਇਟੀ ਨੂੰ ਬਹੁਤ ਵਧੀਆ ਫਿਲਮ ਲੱਗੀ ਆ, ਜੋ ਕਿ ਫਿਲਮ ਦੇ ਵਿੱਚ ਦਿਖਾਇਆ ਗਿਆ ਕਿ ਇੱਕ ਔਰਤ ਆ ਜਿਹੜੀ, ਉਹਨੇ ਕਿੰਨਾ ਸੰਘਰਸ਼ ਕੀਤਾ, ਉਹਦੇ ਨਾਲ ਇੰਨਾ ਵਧੀਕੀਆਂ ਹੋਈਆਂ, ਫਿਰ ਵੀ ਉਹ ਹਾਰੇ ਨਹੀਂ, ਫਿਰ ਵੀ ਉਹ ਚੱਲਦੇ ਰਹੇ। ਅੱਜ ਵੀ ਜੇ ਕੋਈ ਔਰਤ ਬਾਹਰ ਨਿਕਲ ਕੇ ਕੋਈ ਕੰਮ ਕਰਨਾ ਚਾਹੁੰਦੀ ਤੇ ਅੱਜ ਵੀ ਔਰਤ ਨੂੰ ਉਹਨੂੰ ਦਬਾਇਆ ਜਾਂਦਾ ਆ। ਇਸ ਫਿਲਮ ਦੇਖਣ ਤੋਂ ਬਾਅਦ ਸਾਨੂੰ ਇਹ ਪਤਾ ਲੱਗਿਆ ਕਿ ਸਾਨੂੰ ਦੱਬਣਾ ਨਹੀਂ ਚਾਹੀਦਾ, ਚਾਹੇ ਜਿੰਨਾ ਮਰਜ਼ੀ ਤੁਹਾਡੇ ਨਾਲ ਭੇਦਭਾਵ ਹੋਵੇ, ਚਾਹੇ ਤੁਹਾਨੂੰ ਕੋਈ ਵੀ ਕੁਝ ਵੀ ਬੋਲੇ, ਪਰ ਦੱਬਣਾ ਨਹੀਂ ਚਾਹੀਦਾ। ਬਾਹਰ ਨਿਕਲ ਕੇ ਆਪਣੇ ਹਿੱਸੇ ਦੀ ਲੜਾਈ ਹੈ ਜਿਹੜੀ ਉਹ ਲੜਨੀ ਚਾਹੀਦੀ, ਆਪਣੇ ਹੱਕਾਂ ਲਈ ਆਵਾਜ਼ ਜਿਹੜੀ ਉਹ ਉਠਾਉਣੀ ਚਾਹੀਦੀ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਜਿਹਨਾਂ ਵੱਲੋਂ ਮੈਡਮ ਉਪਰਾਲਾ ਕੀਤਾ ਗਿਆ ਫਿਲਮ ਲਗਾਉਣ ਦਾ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਹਾਂਜੀ, ਉਹਨਾਂ ਬਾਰੇ ਮੈਂ ਇਹ ਚੀਜ਼ ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਵਿੱਚ ਬਹੁਤ ਜ਼ਿਆਦਾ ਹਿੰਮਤ ਆ ਜਿਨ੍ਹਾਂ ਨੇ ਇਹ ਫਿਲਮ ਲਗਾਈ ਆ, ਕਿਉਂਕਿ ਇਹ ਫਿਲਮ ਨਹੀਂ ਸਾਨੂੰ ਲਗਾਈ ਜਾਣ ਦਿੱਤੀ, ਫਿਰ ਵੀ ਉਹਨਾਂ ਨੇ ਇਹ ਫਿਲਮ ਲਗਾਈ ਆ। ਉਹਨਾਂ ਨਾਲ ਕੁਝ ਵੀ ਹੋ ਸਕਦਾ, ਪਰ ਫਿਰ ਵੀ ਉਹ ਫਿਲਮ ਲਗਾਉਂਦੇ। ਉਹਨਾਂ ਸਾਥੀਆਂ ਦਾ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਫਿਲਮ ਲਗਾਈ ਆ।
ਇਸ ਫਿਲਮ ਬਾਰੇ ਇਹੀ ਕਹਿਣਾ ਚਾਹੂੰਗੀ ਵੀ ਬਹੁਤ ਅੱਛੀ ਹੈ। ਬਾਹਰ ਇਸ ਫਿਲਮ ਤੋਂ ਸਾਨੂੰ ਸਾਰਿਆਂ ਨੂੰ ਸਿੱਖਿਆ ਲੈਣੀ ਚਾਹੀਦੀ ਕਿ ਅਸੀਂ ਸਾਡਾ ਪਿਛਲਾ ਵਰਗ ਕਿੱਦਾਂ ਕਿੱਦਾਂ ਉੱਠ ਕੇ ਔਰ ਉੱਪਰ ਉੱਠਿਆ ਸੀ ਤੇ ਇੱਥੇ ਤੱਕ ਅਸੀਂ ਪਹੁੰਚੇ ਹਾਂ। ਸੋ ਫਿਲਮ ਬਣਾਉਣ ਵਾਲਿਆਂ ਦੇ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਹਨੇ ਨੇ ਸਾਡੀ ਸਿੱਖਿਆ ਜਿਹੜੀ ਹੈ ਇੱਥੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ।
ਦੇਖ ਕੇ ਆਪਣੇ ਵਿਚਾਰ ਦਿਓ ਜੀ, ਕਿੱਦਾਂ ਦੀ ਲੱਗੀ ਫਿਲਮ ਤੁਹਾਨੂੰ?
ਫਿਲਮ ਬਹੁਤ ਵਧੀਆ ਲੱਗੀ ਹੈ, ਇੱਦਾਂ ਦੇ ਉਪਰਾਲੇ ਹੋਰ ਹੋਣੇ ਚਾਹੀਦੇ ਆ। ਮੈਂ ਤਾਂ ਦਰਅਸਲ ਭਾਜੀ ਬਹੁਤ ਇਮੋਸ਼ਨਲ ਹੋ ਗਿਆ ਸੀ ਉਹਨੂੰ ਦੇਖ ਕੇ, ਅੱਖਾਂ 'ਚੋਂ ਪਾਣੀ ਵੀ ਆ ਗਿਆ ਸੀ। ਤੇ ਮੈਂ ਇਹੀ ਚਾਹੁੰਦਾ ਕਿ ਆਪਣੇ ਨੂੰ ਵੱਧ ਤੋਂ ਵੱਧ ਬੱਚਿਆਂ ਨੂੰ ਦਿਖਾਓ ਫਿਲਮ, ਤਾਂ ਜੋ ਇੱਦਾਂ ਦੀਆਂ ਫਿਲਮਾਂ ਹੋਰ ਬਣ ਸਕਣ। ਧੰਨਵਾਦ।
ਕਹਿਣਾ ਚਾਹੋਗੇ ਤੁਸੀਂ?
ਇਹ ਫਿਲਮ ਦੇਖ ਕੇ ਮੈਨੂੰ ਬਹੁਤ ਹੀ ਮੈਂ ਪ੍ਰਭਾਵਿਤ ਹੋਇਆ ਔਰ ਮੈਂ ਚਾਹੁੰਦਾ ਆਉਣ ਵਾਲੇ ਬੱਚਿਆਂ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ। ਉਹਨਾਂ ਨੂੰ ਚਾਹੀਦਾ ਕਿ ਕਿੱਦਾਂ ਸਾਨੂੰ ਸਿੱਖਿਆ ਮਿਲੀ ਔਰ ਕਿੰਨੇ ਸੰਘਰਸ਼ ਜੋਤੀਬਾ ਫੂਲੇ, ਸਾਵਿਤਰੀ ਫੂਲੇ ਨੇ, ਇਹਨਾਂ ਨੇ ਇੰਨਾ ਸੰਘਰਸ਼ ਕਰਕੇ ਸਾਨੂੰ ਇਹ ਦਿੱਤਾ। ਔਰ ਸਾਡੇ ਬੱਚਿਆਂ ਨੂੰ ਬੇਨਤੀ ਹੈ ਕਿ ਉਹ ਆਪਣੇ ਵਿੱਦਿਆ ਦਾ ਆਦਰ ਮਾਣ ਕਰਨ ਔਰ ਵੱਧ ਤੋਂ ਵੱਧ ਪੜ੍ਹਨ ਔਰ ਵੱਡੇ ਵੱਡੇ ਅਹੁਦਿਆਂ 'ਤੇ ਜਾਣ ਜੀ।
ਇਹ ਜਿਹੜੀ ਟੀਮ ਹੈ ਨਾ, ਜਿਨ੍ਹਾਂ ਨੇ ਇਹ ਸਾਨੂੰ ਮੌਕਾ ਪ੍ਰਦਾਨ ਕੀਤਾ, ਜਿਹੜੀ ਟੀਮ ਹੈ ਯੰਗ ਬॉयਜ਼ ਦੀ, ਅਸੀਂ ਤਾਂ ਉਹਨਾਂ ਦੇ ਰਿਣੀ ਹੈ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਉਪਲਬਧ ਕਰਾਇਆ ਕਿ ਅਸੀਂ ਇੱਕ ਮਹਾਨ ਪਿਕਚਰ ਫੂਲੇ ਅੱਜ ਦੇਖੀ ਹੈ, ਜਿਹੜੀ ਕਿ ਸਮਾਜ ਨੂੰ ਜਾਗਰਿਤ ਕਰਨ 'ਚ ਆਪਣਾ ਵਿਸ਼ੇਸ਼ ਯੋਗਦਾਨ ਦੇ ਰਹੀ ਹੈ। ਧੰਨਵਾਦ।
ਇਹ ਫੂਲੇ ਫਿਲਮ ਦੇਖ ਕੇ ਮਨ ਨੂੰ ਅਹਿਸਾਸ ਹੋਇਆ ਕਿ ਅਸੀਂ ਕਿਸ ਸਟੇਜ ਤੋਂ ਕਿਸ ਸਟੇਜ ਤੱਕ ਪਹੁੰਚੇ ਹਾਂ। ਉਸ ਟਾਈਮ ਤੋਂ ਲੈ ਕੇ ਅੱਜ ਤੱਕ ਪਹੁੰਚਣ ਵਿੱਚ ਸਾਡੇ ਮਹਾਤਮਾ ਜੋਤੀਬਾ ਫੂਲੇ ਔਰ ਉਹਨਾਂ ਦੀ ਸੁਪਤਨੀ ਦਾ ਬਹੁਤ ਵੱਡਾ ਯੋਗਦਾਨ ਰਿਹਾ ਕਿ ਅੱਜ ਅਸੀਂ ਇਸ ਸਟੇਜ 'ਤੇ ਪਹੁੰਚੇ ਹਾਂ। ਜਿਸ ਪ੍ਰੋਡਿਊਸਰ ਨੇ ਇਹ ਫਿਲਮ ਤਿਆਰ ਕੀਤੀ ਹੈ, ਮੈਂ ਉਹਦਾ ਵੀ ਧੰਨਵਾਦ ਕਰਦਾ। ਤਾਂ ਜਿਹੜੀ ਸੱਜਣਾ ਨੇ ਉਪਰਾਲਾ ਕੀਤਾ ਇਸ ਫਿਲਮ ਨੂੰ ਦਿਖਾਉਣ ਦਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਤੇ ਸਰ, ਜਿਸ ਤਰ੍ਹਾਂ ਸੈਸ਼ਨ ਬੋਰਡ ਵੱਲੋਂ ਸੀਨ ਫਿਲਮ ਦੇ ਵਿੱਚੋਂ ਕੱਟ ਦਿੱਤੇ ਗਏ ਆ, ਕੀ ਕਹਿਣਾ ਚਾਹੋਗੇ ਤੁਸੀਂ?
ਸੀਨ ਕੱਟਣ ਦੇ ਬਾਵਜੂਦ ਵੀ ਜੋ ਪ੍ਰੋਡਿਊਸਰ ਨੇ ਇੱਕ ਮੈਸੇਜ ਦੇਣਾ ਸੀ, ਉਹਨੇ ਦੇ ਦਿੱਤਾ। ਪਰ ਕਿਹੜੇ ਸੀਨ ਕੱਟੇ ਗਏ ਆ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ। ਹੋ ਸਕਦਾ ਕਿ ਉਹ ਸੀਨ ਇਹ ਤੋਂ ਵੀ ਗੰਭੀਰ ਹੋਣ, ਜਿਹੜੇ ਉਸ ਵੇਲੇ ਦੀ ਵਰਣ ਵਿਵਸਥਾ ਨੂੰ ਦਰਸਾਉਂਦੇ ਹੋਣ। ਉਹ ਸੀਨ ਦੇ ਕੱਟਣ ਦੇ ਉਹਨਾਂ ਆਪਣਾ ਪੂਰਾ ਜ਼ੋਰ ਲਾਇਆ, ਪਰ ਉਹ ਸੀਨ ਕੱਟਣ ਦੇ ਬਾਵਜੂਦ ਵੀ ਜੋ ਸੰਦੇਸ਼ ਦੇਣਾ ਚਾਹੁੰਦੇ ਸੀ ਦੇ ਗਏ ਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਫਿਲਮ ਜਿਹੜਾ ਵਿਚਾਰ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੀ ਸੀ, ਕੀ ਉਹ ਪੁੱਜ ਸਕਿਆ ਹੈ?
ਬਿਲਕੁਲ ਜੀ, ਫਿਲਮ ਬਹੁਤ ਵਧੀਆ ਫਿਲਮਾਂਕਣ ਸੀਗਾ ਫਿਲਮ ਦਾ।
ਜੋਤੀਬਾ ਫੂਲੇ ਜੀ ਤੇ ਉਹਨਾਂ ਦੀ ਪਤਨੀ ਸਵਿਤਰੀ ਬਾਈ ਫੂਲੇ ਜੀ ਨੇ ਉਸ ਸਮੇਂ ਦੇ ਸਮਾਜ ਦੇ ਨਾਲ ਜਿਹੜੀ ਹੈ ਬਿਲਕੁਲ ਐਨ ਹੱਡ ਪੀਟਵੀਂ ਜਿਹੜੀ ਟੱਕਰ ਲਈ ਹੈਗੀ ਆ, ਤੇ ਸੁਸਾਇਟੀ ਨੂੰ ਜਿਹੜੀਆਂ ਗੁਲਾਮੀ ਦੀਆਂ ਜੰਜੀਰਾਂ ਸੀਗੀਆਂ, ਜਿਹੜੀਆਂ ਜਾਤੀ ਦਾ ਕੋਹੜ ਚੰਬੜਿਆ ਹੋਇਆ ਸੀਗਾ, ਉਹਨੂੰ ਬਿਲਕੁਲ ਲਾਹੁਣ ਤੱਕ ਆਪਣੀ ਪੂਰੀ ਜਿਹੜੀ ਕੋਸ਼ਿਸ਼ ਕੀਤੀ ਆ ਕਿ ਕੁਛ ਕੁ ਸੀਨ ਜਿਹੜੇ ਇਸ ਫਿਲਮ ਦੇ ਵਿੱਚੋਂ ਹਜੇ ਕੱਟ ਕੀਤੇ ਗਏ ਆ, ਹੋ ਸਕਦਾ ਜੇਕਰ ਉਹ ਸੀਨ ਜਿਹੜੇ ਵਿੱਚ ਪੇਸ਼ ਕੀਤੇ ਜਾਂਦੇ ਤਾਂ ਲੋਕਾਂ ਨੂੰ ਹੋਰ ਵੀ ਜਿਹੜਾ ਇਹਦੇ ਬਾਰੇ ਜਾਣਕਾਰੀ ਮਿਲਦੀ। ਤੇ ਫਿਲਮ ਦੇ ਡਾਇਰੈਕਟਰ ਨੂੰ, ਪ੍ਰੋਡਿਊਸਰ ਨੂੰ ਸਲੂਟ ਆ, ਜਿਨ੍ਹਾਂ ਦੀ ਜਿਹੜੀ ਇੰਨੀ ਵਧੀਆ ਵਿਚਾਰਧਾਰਾ ਆ ਤੇ ਉਹਨਾਂ ਨੇ ਜਿਹੜੀ ਇਹ ਸੁਸਾਇਟੀ ਨੂੰ ਬਹੁਤ ਵਧੀਆ ਦੇਣ ਦਿੱਤੀ ਹੈ, ਤੇ ਸਾਡੇ ਲੋਕਾਂ ਨੂੰ ਵੀ ਜਿਹੜਾ ਇਹਦੇ ਤੋਂ ਬਹੁਤ ਵਧੀਆ ਜਿਹੜਾ ਆ ਸਿੱਖਣਾ ਚਾਹੀਦਾ ਕਿ ਕਿਵੇਂ ਜਿਹੜਾ ਸਮਾਜ ਦੇ ਵਿੱਚ ਇਹ ਜਾਤ ਪਾਤ ਦਾ ਜਿਹੜਾ ਭੇਦਭਾਵ ਸੀਗਾ, ਕਿ ਕਿਵੇਂ ਆਪਾਂ ਅੱਜ ਦੀ ਸਥਿਤੀ ਦੇ ਵਿੱਚ ਪਹੁੰਚੇ ਹਾਂ, ਤੇ ਜਿਹੜੀ ਗਰਲ ਐਜੂਕੇਸ਼ਨ ਹੈਗੀ ਆ ਉਹਨੂੰ ਪ੍ਰਮੋਸ਼ਨ ਦੇਣ ਦੇ ਲਈ, ਉਹਨਾਂ ਦੀ ਪ੍ਰਮੋਟ ਕਰਨ ਦੇ ਲਈ ਸਵਿਤਰੀ ਬਾਈ ਫੂਲੇ ਜੀ ਨੂੰ ਤੇ ਫਾਤਿਮਾ ਸ਼ੇਖ ਜੀ ਨੂੰ ਸਾਡਾ ਸਲੂਟ ਆ। ਤੇ ਜਿਨ੍ਹਾਂ ਵੀਰਾਂ ਨੇ ਇਹ ਫਿਲਮ ਜਿਹੜੀ ਆ ਦਿਖਾਉਣ ਦਾ ਸਾਰਿਆਂ ਦਾ ਉਪਰਾਲਾ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਅੱਗੇ ਤੋਂ ਵੀ ਅਸੀਂ ਆਪਣੇ ਸਟੂਡੈਂਟਸ ਨੂੰ ਵੀ ਦਿਖਾਵਾਂਗੇ ਫਿਲਮ, ਕਿਉਂਕਿ ਇਹ ਜਿਹੜੀ ਆ ਸਾਡੀ ਵਰਨ ਵਿਵਸਥਾ ਜਾਤੀ ਆਧਾਰਿਤ ਸੀਗੀ, ਉਹਦੇ ਤੇ ਇੱਕ ਬਹੁਤ ਹੀ ਕਰਾਰੀ ਚੋਟ ਹੈ। ਧੰਨਵਾਦ ਜੀ।
Thank you. ਸਤਿ ਸ਼੍ਰੀ ਅਕਾਲ। ਆ ਜਿਹੜੀ ਫਿਲਮ ਆਪਾਂ ਦੇਖ ਕੇ ਹਟੇ ਹਾਂ ਫੂਲੇ, ਬਹੁਤ ਵਧੀਆ ਤਰੀਕੇ ਦੇ ਨਾਲ ਡਾਇਰੈਕਟਰ ਸਾਹਿਬ ਜਿਨ੍ਹਾਂ ਨੇ ਫਿਲਮ ਬਣਾਈ ਹੈ, ਜਿਹੜੇ ਜਿੰਨੇ ਵੀ ਆਰਟਿਸਟ ਹੈਗੇ ਆ, ਮਤਲਬ ਉਸ ਸਮੇਂ ਦੀ ਜਿਹੜੀ ਸਮਾਜਿਕ ਹਾਲਤ ਸੀਗੀ, ਜੋ ਨਾ ਬਰਾਬਰੀਆਂ ਦਾ ਸਾਡਾ ਦੇਸ਼ ਸਾਹਮਣਾ ਕਰ ਰਿਹਾ ਸੀਗਾ, ਅਤੇ ਖਾਸ ਤੌਰ 'ਤੇ ਜੇ ਮੈਂ ਕਹਾਂ ਤਾਂ ਗਰਲ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਲਈ ਔਰ ਜਾਤੀਵਾਦ ਜਿਹੜਾ ਉਸ ਸਮੇਂ ਚੱਲ ਰਿਹਾ ਸੀ, ਸਮਾਜਿਕ ਬੁਰਾਈਆਂ ਸੀਗੀਆਂ, ਉਹਨਾਂ ਨੂੰ ਦੂਰ ਕਰਨ ਦੇ ਵਿੱਚ ਮਹਾਤਮਾ ਜੋਤੀਬਾ ਫੂਲੇ ਦੀ ਆ ਜਿਹੜਾ ਕੰਟਰੀਬਿਊਸ਼ਨ ਹੈ, ਅਤੇ ਸਵਿਤਰੀ ਬਾਈ ਫੂਲੇ ਜੀ ਜਿਨ੍ਹਾਂ ਨੇ ਸਮਾਜ ਦੀ ਪਰਵਾਹ ਨਾ ਕਰਦੇ ਹੋਏ ਮਤਲਬ ਉਹਨਾਂ ਬੁਰਾਈਆਂ ਨੂੰ ਖਤਮ ਕਰਨ ਦੇ ਵਿੱਚ ਆਪਣਾ ਜਿਹੜਾ ਕੰਟਰੀਬਿਊਟ ਕੀਤਾ ਆ, ਉਹ ਬਹੁਤ ਹੀ ਸਰਾਹਨੀय ਕਦਮ ਆ, ਬਹੁਤ ਵਧੀਆ। ਉਹਨਾਂ ਦੇ ਐਫਰਟਸ ਨੂੰ ਆਪਾਂ ਸਲਿਊਟ ਕਰਦੇ ਹਾਂ। ਅਤੇ ਮੈਂ ਖਾਸ ਤੌਰ 'ਤੇ ਕਹਿਣਾ ਚਾਹੂੰਗਾ ਕਿ ਸਾਡੀਆਂ ਜਿਹੜੀਆਂ ਭੈਣਾਂ, ਮਾਤਾਵਾਂ, ਬੱਚੇ ਹੈਗੇ ਆ, ਸਟੂਡੈਂਟਸ ਜਿਹੜੇ ਹੈਗੇ ਆ, ਉਹਨਾਂ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਆ, ਤਾਂ ਕਿ ਉਹ ਇਸ ਫਿਲਮ ਨੂੰ ਦੇਖ ਕੇ ਉਹਨਾਂ ਨੂੰ ਐਟਲੀਸਟ ਪਤਾ ਲੱਗੇ। ਅਸੀਂ ਟੀਚਰਸ ਆਪਾਂ ਕਿਤਾਬਾਂ 'ਚ ਪੜ੍ਹਾਉਂਦੇ ਬੱਚਿਆਂ ਨੂੰ ਵੀ ਆਹ ਚੀਜ਼ ਇੱਦਾਂ ਹੁੰਦੀ, ਇੱਦਾਂ ਹੁੰਦੀ ਹੈ। ਜਦੋਂ ਉਹ ਰੀਅਲ ਲਾਈਫ ਦੇ ਵਿੱਚ ਜਾਂ ਫਿਲਮ ਦੇ ਮਾਧਿਅਮ ਨਾਲ ਦੇਖੂਗੇ ਤਾਂ ਉਹਨਾਂ ਨੂੰ ਮੈਂ ਸਮਝਦਾ ਬਹੁਤ ਸਾਰੀ ਅਵੇਅਰਨੈਸ ਹੋਊਗੀ ਔਰ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗੂਗਾ ਵੀ ਕਿੰਨਾ ਲੰਬਾ ਸੰਘਰਸ਼ ਕਰਕੇ ਸਾਡੇ ਜਿਹੜੇ ਮਹਾਂਪੁਰਸ਼ ਹੈਗੇ, ਇਹਨਾਂ ਨੇ ਸਾਨੂੰ ਆਜ਼ਾਦੀ ਦਵਾਈ ਆ। ਔਰ ਖਾਸ ਤੌਰ 'ਤੇ ਲੜਕੀਆਂ ਜਿਹੜੀਆਂ ਅੱਜ ਬਰਾਬਰ ਦੇ ਮੌਕੇ ਮਾਣ ਰਹੀਆਂ, ਜਿਨ੍ਹਾਂ ਦੀ ਐਜੂਕੇਸ਼ਨ ਬਹੁਤ ਵਧੀਆ ਹੋ ਰਹੀ ਆ, ਉਹਦੀ ਸਟਾਰਟਿੰਗ ਜਿਹੜੀ ਹੈ ਭਾਰਤ ਦੀ ਪਹਿਲੀ ਮਹਿਲਾ ਸ਼ਿਕਸ਼ਕ ਜਿੱਦਾਂ ਆਪਾਂ ਕਹਿੰਦੇ ਹਾਂ ਸਾਵਿਤਰੀ ਬਾਈ ਫੂਲੇ ਜੀ, ਫਾਤਿਮਾ ਸ਼ੇਖ ਜੀ, ਉਹਨਾਂ ਦੇ ਯਤਨਾਂ ਨੂੰ ਸਲੂਟ ਆ। ਅਤੇ ਮੈਂ ਸਮਝਦਾ ਵੀ ਉਹਨਾਂ ਦੇ ਯਤਨਾਂ ਸਦਕਾ ਹੀ ਆ ਕਿ ਅੱਜ ਜਿਹੜੇ ਸਾਡੇ ਬੱਚੇ ਆ ਬਰਾਬਰ ਦੀ ਐਜੂਕੇਸ਼ਨ ਲੈ ਰਹੇ ਆ। ਅਤੇ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਾਡੇ ਵੀਰ ਜੀ ਕਰਨੈਲ ਜੀ ਔਰ ਹੋਰ ਜਿਹੜੇ ਸਾਡੇ ਸਾਥੀ ਹੈਗੇ ਆ, ਜਿਨ੍ਹਾਂ ਨੇ ਫਿਲਮ ਇੱਥੇ ਤੱਕ ਲਵਾ ਕੇ ਸਾਨੂੰ ਇਹ ਦੇਖਣ ਦਾ ਮੌਕਾ ਦਿੱਤਾ। ਅਤੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਫਿਲਮ ਜਿਹੜੀ ਆ ਜ਼ਰੂਰ ਇਹ ਦੇਖੋ। ਬਹੁਤ ਬਹੁਤ ਧੰਨਵਾਦ।
ਲਗਵਾਉਣ ਬਾਰੇ ਕਿੱਦਾਂ ਸੋਚਿਆ ਤੇ ਕਿੰਨਾ ਟਾਈਮ ਤੁਹਾਨੂੰ ਲੱਗਾ ਕਿ ਇਹ ਹਾਊਸਫੁੱਲ ਕਰਨ ਲਈ ਤੁਹਾਨੂੰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਸਰ, ਮੈਂ ਤਾਂ ਪਹਿਲਾਂ thank you ਕਰੂੰਗਾ ਜਿਨ੍ਹਾਂ ਨੇ ਫਿਲਮ ਬਣਾਈ ਆ, ਪ੍ਰੋਡਿਊਸਰ ਡਾਇਰੈਕਟਰ ਸਾਹਿਬ ਦਾ। ਬਹੁਤ ਵਧੀਆ ਫਿਲਮ ਹੈ। ਅਸੀਂ ਐਕਚੁਅਲੀ ਸ਼ੁੱਕਰਵਾਰੀ ਸਾਡੀ ਸਲਾਹ ਹੋਈ ਸੀਗੀ ਕਰਨੈਲ ਭਾਜੀ ਦੇ ਨਾਲ ਕਿ ਅਸੀਂ ਹੁਸ਼ਿਆਰਪੁਰ ਫਿਲਮ ਦੇਖਣ ਜਾਣਾ। ਹੁਸ਼ਿਆਰਪੁਰ ਸਾਡੇ ਉੱਥੇ ਲਿੰਕ ਕੀਤਾ ਅਤੇ ਉਹ ਕਹਿੰਦੇ ਵੀ ਹਜੇ ਅਸੀਂ ਦੱਸਾਂਗੇ, ਤੁਹਾਨੂੰ ਮੈਸੇਜ ਕਰਾਵਾਂਗੇ ਜਿਸ ਦਿਨ ਫਿਲਮ ਲਾਉਣੀ ਆ। ਫਿਰ ਅਸੀਂ ਸੋਚਿਆ ਕਿਉਂ ਨਾ ਅਸੀਂ ਆਪਾਂ ਆਪਣੇ ਲੋਕਲ ਮਾਹਿਲਪੁਰ ਦੇ ਏਰੀਏ ਵਿੱਚ ਹੀ ਆਪਾਂ ਫਿਲਮ ਲਵਾ ਦਈਏ। ਭਾਜੀ ਉਹਨਾਂ ਨਾਲ ਗੱਲ ਹੋਈ ਅਤੇ ਅਸੀਂ ਇੱਥੇ ਆ ਗਏ, ਦੋ ਚਾਰ ਸਾਥੀ ਇਕੱਠੇ ਹੋਏ ਆਪਾਂ ਅਤੇ ਆਪਾਂ ਇੱਥੇ ਆਏ ਅਤੇ ਇਹਨਾਂ ਨਾਲ ਆਪਣੇ ਏਜੀ ਸਿਨੇਮਾ ਜੀ ਨਾਲ ਗੱਲ ਹੋਈ ਇਹਨਾਂ ਨਾਲ। ਉਹ ਕਹਿੰਦੇ ਠੀਕ ਆ, ਤੁਸੀਂ ਆਪਣੇ ਹਿਸਾਬ ਨਾਲ ਜੇ ਤੁਸੀਂ ਚਾਹੁੰਦੇ ਆ ਤਾਂ ਅਸੀਂ ਫਿਲਮ ਲਗਾਵਾਂਗੇ। ਔਰ ਅਸੀਂ ਸਿਰਫ ਆਪਾਂ ਸ਼ਨੀਵਾਰ, ਕੱਲ੍ਹ ਹੀ ਸ਼ਨੀਵਾਰ ਸੀਗਾ, ਪਰਸੋਂ ਹਾਂ ਆਪਾਂ ਆਏ ਸੀ, ਸ਼ੁੱਕਰਵਾਰ ਹੀ ਆਏ ਸੀਗੇ।
ਇੱਕ ਦਿਨ ਦੀ ਐਫਰਟ।
ਸਿਰਫ ਅਸੀਂ ਇੱਕ ਦਿਨ ਦੇ ਵਿੱਚ ਹੀ ਸਾਨੂੰ ਇੰਨਾ ਵਧੀਆ ਹੁੰਗਾਰਾ ਮਿਲਿਆ ਕਿ ਸਾਡਾ ਹਾਊਸ ਫੁੱਲ ਹੋਇਆ ਔਰ ਸਾਡੇ ਸਾਥੀ ਜਿਹੜੇ ਕਾਫੀ ਉਹ ਖੜ੍ਹ ਕੇ ਵੀ ਦੇਖਦਾ ਮੂਵੀ ਅਤੇ ਸਾਨੂੰ ਐਕਸਟਰਾ ਕੁਰਸੀਆਂ ਇੱਥੇ ਲਾਉਣੀਆਂ ਪਈਆਂ।
ਸਰ, ਬਹੁਤ ਵਧੀਆ ਉਪਰਾਲਾ ਤੁਹਾਡਾ। ਕੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਦਾਂ ਦੇ ਸ਼ੋਅ ਹੋਰ ਆਰਗੇਨਾਈਜ਼ ਕਰੋਗੇ ਜੀ?
ਬਿਲਕੁਲ ਜੀ, ਬਿਲਕੁਲ। ਆਪਣਾ ਸਾਨੂੰ ਜਿਸ ਹਿਸਾਬ ਨਾਲ ਸਹਿਯੋਗ ਮਿਲ ਰਿਹਾ, ਸਾਨੂੰ ਸਾਥੀਆਂ ਦੇ ਫੋਨ ਆ ਕਾਲ ਆ, ਅੱਜ ਵੀ ਆਏ ਕਾਫੀ ਸਾਥੀ ਸਾਨੂੰ, ਉਹ ਅੱਜ ਵੀ ਸੀਗੇ ਕਿ ਅੱਠ ਅੱਠ ਟਿਕਟਾਂ ਬੁੱਕ ਕਰਨ, 10 10 ਟਿਕਟਾਂ ਬੁੱਕ ਕਰਨ ਨੂੰ ਫੋਨ ਆ ਰਹੇ ਸੀਗੇ। ਅਸੀਂ ਬਹੁਤ ਜਲਦੀ ਇਹਨਾਂ ਸ਼ੋਅ ਐਸੇ ਹਫ਼ਤੇ, ਉਸ ਤੋਂ ਅੱਗੇ ਸੈਚਰਡੇ ਸੰਡੇ ਦੋ ਸ਼ੋਅ, ਦੋ ਤਿੰਨ ਸ਼ੋਅ ਤਾਂ ਅਸੀਂ ਬਹੁਤ ਜਲਦੀ ਜਲਦੀ ਲਗਾ ਰਹੇ ਹਾਂ ਔਰ ਸਾਰੇ ਸਹਿਯੋਗ, ਇਲਾਕੇ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ, ਉਹਨਾਂ ਦੀ ਡਿਮਾਂਡ 'ਤੇ ਇਹ ਫਿਲਮ ਤਕਰੀਬਨ ਤਿੰਨ ਚਾਰ ਸ਼ੋਅ ਅਸੀਂ ਜ਼ਰੂਰ ਲਵਾਵਾਂਗੇ, ਬਿਲਕੁਲ।
ਸਰ, ਪਹਿਲਾਂ ਤਾਂ ਸਾਰੇ ਹੀ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਇੱਕ ਇੰਨੇ ਛੋਟੇ ਜਿਹੇ ਸ਼ਾਰਟ ਨੋਟਸ ਦੇ ਉੱਪਰ, ਇੱਕ ਛੋਟੇ ਜਿਹੇ ਮੈਸੇਜ ਦੇ ਉੱਪਰ ਇੱਕ ਸਾਡੀ ਗੱਲ ਜਿਹੜੀ ਆ ਉਹ ਮੈਸੇਜ ਨੂੰ ਇੰਨੇ ਵੱਡੇ ਲੈਵਲ 'ਤੇ ਕਨਵੇ ਹੋਇਆ ਕਿ ਉਹ ਜਿੱਦਾਂ ਕਹਿੰਦੇ ਨੇ ਜੰਗਲ ਦੀ ਅੱਗ ਵਾਂਗੂ ਗੱਲ ਫੈਲ ਜਾਣੀ, ਉਹਦੇ ਨਾਲ ਜਾਣੀ ਕਿ ਹੱਥੋਂ ਹੱਥੀਂ ਸਾਡੀ ਜਿਹੜੀ ਇਹ ਮੈਸੇਜ ਸਾਡਾ ਕਨਵੇ ਹੋਇਆ। ਅਤੇ ਇੱਕ ਇਹ ਮੈਂ ਸਮਝਦਾ ਹਾਂ, ਇੱਕ ਸਮਾਜ ਲਈ ਬਹੁਤ ਵੱਡੀ ਇੱਕ ਸੇਧ ਆ, ਸਮਾਜ ਲਈ ਬਹੁਤ ਵੱਡੀ ਇੱਕ ਗੱਲ ਆ ਕਿ ਜਦੋਂ ਅਸੀਂ ਕੋਈ ਵੀ ਸਾਨੂੰ ਕੋਈ ਮੈਸੇਜ ਮਿਲਦਾ ਸੀ, ਸਾਰੇ ਝੱਟ ਇਕੱਠੇ ਹੁੰਦੇ ਹਾਂ। ਤਾਂ ਸਾਡੇ ਸਤਿਗੁਰਾਂ ਨੇ ਸਾਨੂੰ ਇਹੀ ਕਿਹਾ ਆ ਕਿ ਮਾਧੋ ਸਤਸੰਗ ਸੋ ਰਹੀਏ ਜੈਸੇ ਮਧੂ ਮਖੀਰਾ। ਸਾਡੇ ਸਤਿਗੁਰੂ ਰਵਿਦਾਸ ਜੀ ਨੇ, ਸਾਡੇ ਜਿੰਨੇ ਵੀ ਮਹਾਂਪੁਰਸ਼ ਹੋਏ, ਉਹਨਾਂ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਹੈ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ, ਮਤਲਬ ਕਿ ਸੱਚ ਦੇ ਰਾਹ 'ਤੇ ਚੱਲੋ, ਪਿਆਰ ਨਾਲ ਰਹੋ, ਠੀਕ ਹੈ ਜੀ। ਅਤੇ ਤਾਂ ਕਿ ਸੱਚ ਦੇ ਰਾਹ 'ਤੇ ਚੱਲਦੇ ਹੋਏ ਸਾਡੀ ਗੁਰਬਾਣੀ 'ਚ ਵੀ ਲਿਖਿਆ ਕਿ ਉਸਤਤ ਕਰੇ ਜਹਾਨ। ਤਾਂ ਸਾਡਾ ਉਪਰਾਲਾ ਜਿਹੜਾ ਅੱਗੇ ਤੋਂ ਵੀ ਚੱਲੂਗਾ। ਅਸੀਂ ਬਹੁਤ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਤੇ ਸਵੇਰੇ ਵੀ ਮੈਨੂੰ ਇੰਨੇ ਫੋਨ ਆਏ, ਘੱਟੋ ਘੱਟ ਮੈਨੂੰ ਕੋਈ ਕਹਿੰਦਾ ਜੀ ਮੈਨੂੰ 15 ਟਿਕਟਾਂ ਮੇਰੀ ਰੱਖੋ, ਕੋਈ ਕਹਿੰਦਾ 25 ਟਿਕਟਾਂ ਰੱਖੋ। ਜਦੋਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਹਿਬ ਦੇਖੋ ਸਾਡਾ ਸ਼ੋਅ ਫੁੱਲ ਹੋ ਗਿਆ ਆ, ਅਤੇ ਅਸੀਂ ਫੁੱਲ ਕਾਹਦਾ ਹੋ ਗਿਆ, ਸਾਡਾ ਸ਼ੋਅ ਓਵਰਫਲੋ ਹੋ ਗਿਆ ਕਿ ਸਾਨੂੰ ਕੋਲ 10 ਚੇਅਰ ਸਾਨੂੰ ਐਕਸਟਰਾ ਲਗਾਉਣੀਆਂ ਪੈ ਰਹੀਆਂ। ਵਿੱਚ ਕਈ ਸਾਥੀ ਇੱਦਾਂ ਕਹਿੰਦੇ ਕਿ ਅਸੀਂ ਮੈਟ 'ਤੇ ਬਹਿ ਕੇ ਫਿਲਮ ਦੇਖ ਲੈਣੀ ਆ, ਸਾਨੂੰ ਪਲੀਜ਼ ਕਰ ਲਓ। ਅਸੀਂ ਕਿਹਾ ਨਹੀਂ ਦੇਖੋ ਕੋਈ ਨਹੀਂ, ਇੱਕ ਡੈਕਰਮ ਸਾਡਾ ਹੁੰਦਾ ਆ ਅਤੇ ਅਸੀਂ ਕੋਈ ਨਹੀਂ ਬਿਲਕੁਲ ਐਂ ਵਧੀਆ ਦੇਖਾਂਗੇ, ਤੁਸੀਂ ਬਹੁਤ ਜਲਦੀ ਇਸ ਕਰਕੇ ਅਸੀਂ ਵਿਦਇਨ ਡੇ ਔਰ ਟੂ ਅਸੀਂ ਇੱਕ ਨਵਾਂ ਸ਼ੋਅ, ਹੋਰ ਸ਼ੋਅ ਔਰਗਨਾਈਜ਼ ਕਰਾਂਗੇ। ਅਤੇ ਜਿੰਨੇ ਸਾਥੀ ਰਹਿੰਦੇ ਉਹਨਾਂ ਸਾਰਿਆਂ ਨੂੰ ਅਪੀਲ ਵੀ ਹੈ, ਹੱਥ ਜੋੜ ਕੇ ਬੇਨਤੀ ਵੀ ਆ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਮੈਸੇਜ ਪਹੁੰਚਾਇਆ ਜਾਵੇ ਅਤੇ ਵੱਧ ਤੋਂ ਵੱਧ ਸਾਥੀਆਂ ਨੂੰ ਇਹ ਮਿਲਾਇਆ ਜਾਵੇ। ਦੂਜੇ ਨੰਬਰ 'ਤੇ ਅਸੀਂ ਸੰਡੇ ਨੂੰ ਦੋ ਸ਼ੋਅ ਬਾਰੇ ਸੋਚ ਰਹੇ ਹਾਂ। ਉਹ 'ਚ ਜਿਹੜਾ ਇੱਕ ਸ਼ੋਅ ਉਹ ਬੱਚਿਆਂ ਵਾਸਤੇ ਫ੍ਰੀ ਆਫ ਕੋਸਟ ਲਾਇਆ ਜਾਊਗਾ। ਉਹਦੀ ਜਿਹੜੀ ਫੰਡਿੰਗ ਆ ਉਹ ਇਹ ਸਾਡੇ ਸਾਥੀ ਬਹੁਤ ਹੀ ਸਾਡੇ ਮੇਰੇ ਕੋਲ ਮਿਲ ਕੇ ਆ ਵੀ ਰਹੇ ਨੇ ਪੈਸੇ, ਉਹਨਾਂ ਦੇ ਮਿਲ ਕੇ ਕੰਟਰੀਬਿਊਸ਼ਨ ਸ਼ੁਰੂ ਕਰ ਦਿੱਤਾ ਆ ਤੇ ਬਹੁਤ ਜਲਦੀ ਅਸੀਂ ਬਾਕੀ ਸਾਥੀਆਂ ਸਲਾਹ ਕਰਕੇ ਜਿਹੜੀ ਵੀ ਅਮਾਉਂਟ ਸਾਡੀ ਇਕੱਠੀ ਹੋਈ, ਅਸੀਂ ਉਹ ਇੱਧਰ ਜ਼ਰੂਰ ਲਾਵਾਂਗੇ ਤੇ ਬੱਚਿਆਂ ਨੂੰ ਫ੍ਰੀ ਆਫ ਕਾਸਟ 'ਤੇ ਸ਼ੋਅ ਦਿਖਾਇਆ ਜਾਊਗਾ।
ਤੇ ਸਰ, ਜਿਹੜੇ ਦਰਸ਼ਕਾਂ ਜਿਨ੍ਹਾਂ ਨੇ ਫਿਲਮ ਦੇਖਣੀ ਹੈ ਤੇ ਉਹਨਾਂ ਨੂੰ ਆਪਣਾ ਕੋਈ ਸੰਪਰਕ ਨੰਬਰ ਜ਼ਰੂਰ ਬੋਲੋ।
ਹਾਂਜੀ ਸਰ, ਮੇਰਾ ਨਾਮ ਮਾਸਟਰ ਕਰਨੈਲ ਸਿੰਘ ਜੀ, ਮੈਂ ਐਸਐਸ ਮਾਸਟਰ ਦੇ ਤੌਰ 'ਤੇ ਜੋਬ ਕਰ ਰਿਹਾ। ਮੇਰਾ ਫੋਨ ਨੰਬਰ 9463260218।
98721 27693, ਜੱਸੀ, ਪਿੰਡ ਖਾਨਪੁਰ, 98721 27693।
ਠੀਕ ਹੈ ਜੀ, ਧੰਨਵਾਦ ਜੀ ਬਹੁਤ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।